ਕੋਮਲ ਜਿਹੜੀ Double MA ਸੀ, ਜਿਹਨੇ ਯੂਨੀਵਰਸਿਟੀ ਨੂੰ ਰੀਪ੍ਰਜੈਂਟ ਕੀਤਾ, ਬਹੁਤ ਸਾਰੀਆਂ ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤੇ, ਉਹਨੂੰ ਭੀਖ ਮੰਗਣ ਲਈ ਮਜਬੂਰ ਹੋਣਾ ਪੈ ਗਿਆ। ਕੋਮਲ ਠਾਕੁਰ ਸਾਡੀ ਧੀ ਅੱਜ ਐਕਟਿਵਾ 'ਤੇ ਬੈਠ ਕੇ ਦੁਬਾਰਾ ਨਵੀਂ ਜ਼ਿੰਦਗੀ ਜਿਉਣ ਲਈ ਤਿਆਰ ਹੋਈ ਹੈ ਮੇਰੀ ਭੈਣ। ਇਹ ਸਕੂਟੀ ਚਲਾਉਣੀ ਹੈ ਜਿਹੜੀ ਇਹਨੇ, ਹੈ ਨਾ, ਸਭ ਤੋਂ ਵੱਡੀ ਜ਼ਰੂਰਤ ਸੀ ਇਹ, ਕਿਉਂਕਿ ਇਹਨੇ ਐਕਟਿਵਾ 'ਤੇ ਜਾ ਕੇ ਆਪਣੀ ਕੱਲ੍ਹ ਨੂੰ ਜੌਬ ਕਰਨੀ ਹੈ ਕੋਈ ਜਾਂ ਮਾਰਕੀਟ 'ਚ ਜਾਣਾ, ਉੱਥੇ ਇਹਦੇ ਕੋਲ ਐਕਟਿਵਾ ਹੈਗੀ ਸੀਗੀ ਤਾਂ ਜੋ ਇਹ ਆਪਣਾ ਜੀਵਨ ਇੱਕ ਨੋਰਮਲ ਤਰੀਕੇ ਨਾਲ ਬਤੀਤ ਕਰ ਸਕੇ। ਅਸੀਂ ਸਨੀ ਨੂੰ ਕਨਵਿੰਸ ਕਰ ਰਹੇ ਹਾਂ ਵੀ ਤੂੰ ਇੱਥੇ ਰਹਿਣਾ, ਇਹ ਸਨੀ ਨੂੰ ਕਨਵਿੰਸ ਕਰ ਰਹੀ ਹੈ ਵੀ ਆਪਾਂ ਭੱਜਣਾ ਇੱਥੋਂ, ਆਪਾਂ ਜਾਣਾ ਨਹੀਂ ਰਹਿਣਾ। ਸਨੀ ਨੇ ਵੀ ਨਹੀਂ ਰਹਿਣਾ, ਮੈਂ ਵੀ ਨਹੀਂ ਰਹਿਣਾ। ਦੋਨੋਂ ਇਕੱਠੇ ਹਸਪਤਾਲ 'ਚ ਦਾਖਲ ਸੀ। ਇਹਨਾਂ ਨੇ ਉੱਥੇ ਬਹੁਤ ਦੋਨੇ ਭੈਣ ਭਰਾਵਾਂ ਨੇ ਭੜਥੂ ਪਾਇਆ, ਅਠਾਰਾਂ ਦਿਨ ਪੱਟੀਆਂ ਹੋਈਆਂ ਤੇ ਇਹਦਾ ਦਰਦ ਝੱਲਿਆ ਨਹੀਂ ਜਾਂਦਾ, ਇੰਨਾ ਤੜਫਦੀ ਸੀ ਜਦੋਂ ਪੱਟੀ ਕਰਦੇ ਸੀ ਅਸੀਂ। ਪਤਾ ਲੱਗਿਆ ਵੀ ਉਹ ਬਿਲਕੁਲ ਜਿਹੜੀਆਂ ਨਾੜਾਂ ਅੰਦਰੋਂ ਡੈੱਡ ਹੋ ਗਈਆਂ, ਹੁਣ ਉਂਗਲਾਂ ਦੇ ਚੱਲਣ ਦਾ ਜਾਂ ਹੱਥ ਦੇ ਚੱਲਣ ਦਾ ਕੋਈ ਚਾਂਸ ਨਹੀਂ ਹੈਗਾ। ਕੁੜੀ ਨੇ ਮੁੰਡਿਆਂ ਵਾਂਗੂ ਆਪਣੇ ਦਾਦੇ ਨੂੰ, ਆਪਣੇ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਰਿਵਾਰ ਨੂੰ ਚਲਾਇਆ। ਭਰਾ, ਇੱਕ ਭਰਾ ਦੀ ਮੌਤ ਹੋ ਗਈ ਪੀ ਪੀਜੀਆਈ ਚੰਡੀਗੜ੍ਹ। ਇਹ ਵੀ ਸ਼ਰਾਬ ਪੀਣ ਦਾ ਆਦੀ ਹੋ ਗਿਆ ਬਹੁਤ ਜ਼ਿਆਦਾ, ਡੇ ਨਾਈਟ ਸ਼ਰਾਬ ਪੀਣ ਲੱਗ ਗਿਆ। ਹਾਲਾਤ ਬਦ ਤੋਂ ਬਦਤਰ ਹੁੰਦੇ ਚਲੇ ਗਏ। ਸਨੀ ਨੇ ਬਹੁਤ ਜ਼ਬਰਦਸਤੀ ਕਰੀ, ਬਹੁਤ ਇਹਨੇ ਲੜਿਆ ਸਾਡੇ ਨਾਲ ਇਹ ਵੀ। ਸਨੀ ਪਿੱਛੇ ਫਿਰ ਇਹ ਵੀ ਬਹੁਤ ਜ਼ਿਆਦਾ ਲੜਦੀ ਸੀ, ਕਿਉਂਕਿ ਸਨੀ ਤਾਂ ਜਦੋਂ ਆਇਆ ਸ਼ਰਾਬ ਦੇ ਨਾਲ ਇੰਨਾ ਕੁ ਜ਼ਿਆਦਾ ਲਿਪਤ ਸੀਗਾ, ਡੇ ਨਾਈਟ ਸ਼ਰਾਬ ਪੀਂਦਾ ਸੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਕੋਮਲ ਠਾਕੁਰ ਸਾਡੀ ਧੀ ਅੱਜ ਐਕਟਿਵਾ 'ਤੇ ਬੈਠ ਕੇ ਦੁਬਾਰਾ ਨਵੀਂ ਜ਼ਿੰਦਗੀ ਜਿਉਣ ਲਈ ਤਿਆਰ ਹੋਈ ਹੈ ਮੇਰੀ ਭੈਣ। ਬੈਠੀ ਐਕਟਿਵਾ 'ਤੇ ਪੁੱਤ। ਇਹ ਬਾਂਹ ਜਿਹੜੀ ਤੁਸੀਂ ਲੱਗੀ ਹੋਈ ਦੇਖਦੇ ਹੋ, ਹਜੇ ਇਹਦੀ ਪ੍ਰੈਕਟਿਸ ਚੱਲ ਰਹੀ ਆ। ਹਜੇ ਇਸ ਧੀ ਦੀ ਮੇਰੀ ਦੀ ਪੂਰੀ ਗ੍ਰਿਪਿੰਗ ਹੋ ਗਈ ਆ।
ਗ੍ਰਿਪ ਕਰ ਲਈ, ਪੂਰੀ ਗ੍ਰਿਪ ਹੈ ਬਣੀ ਹੋਈ ਹੈ। ਭਾਵੇਂ ਚਲਾ ਕੇ ਟਰਾਈ ਕਰੋ ਇੱਕ ਵਾਰ।
ਹੱਥ ਹਜੇ ਇਹਦੀ ਐਡਜਸਟਮੈਂਟ, ਜਿਵੇਂ ਬਾਂਹ ਦੀ ਐਕਸਰਸਾਈਜ਼ ਹੋਣੀ ਆ, ਪ੍ਰੈਕਟਿਸ ਹੋਣੀ ਆ, ਹੌਲੀ ਹੌਲੀ ਸਭ waheguru ਜੀ ਦੀ ਕਿਰਪਾ ਦੇ ਨਾਲ ਹੋਊਗਾ। ਤੇ ਉੱਥੇ ਪਹਿਲਾਂ ਇਹ ਸਕੂਟਰੀ ਚਲਾਉਂਦੀ ਸੀ, ਆਪਦਾ ਜੀਵਨ ਜਿਉਂਦੀ ਸੀ, ਹੁਣ ਹੋਊਗਾ ਕੋਈ ਨਾ ਹੌਲੀ ਹੌਲੀ, ਹੈ ਨਾ। ਆ ਦੇਖੋ, ਆਪਣੇ ਜੋਗਾ ਇਹਦਾ ਹੱਥ ਆ ਜਿਹੜਾ ਕੰਮ ਕਰਨ ਜੋਗਾ ਹੋ ਗਿਆ,
ਥੋੜੀ ਹੋਰ ਸਪੀਡ ਚਾਹੀਦੀ ਨਾ, ਪਰ ਘੁੰਮ ਤਾਂ ਰਿਹਾ, ਗ੍ਰਿਪ ਵੀ ਬਣੀ ਹੋਈ ਹੈ।
ਤੇ ਜਿਹੜੀ ਹਾਂ ਗ੍ਰਿਪ ਵੀ ਹੋ ਗਈ ਆ। ਹਜੇ ਇਹਦੀ ਨਾ ਟ੍ਰੇਨਿੰਗ ਚੱਲਦੀ ਆ ਭੈਣ ਦੀ। ਇਹਦੀ ਬਾਂਹ ਨੂੰ ਪੂਰਾ ਕਿਵੇਂ ਤੁਸੀਂ ਦੇਖਿਆ ਪਾਣੀ ਪੀ ਲੈਂਦੀ ਆ, ਹੁਣ ਗਲਾਸ ਦੀ ਪਕੜ ਕਰ ਲੈਂਦੀ ਆ, ਪਾਣੀ ਦੇ ਦਿੰਦੀ ਆ ਸੌਰੀ ਕਿਸੇ ਹੋਰ ਨੂੰ, ਹਨਾ। ਤੇ ਕੋਈ ਚੀਜ਼ ਚੱਕ ਕੇ ਫੜਾਤਾ, ਕੋਈ ਨਿਊਜ਼ਪੇਪਰ ਚੱਕ ਕੇ ਫੜਾਉਣਾ। ਸਭ ਤੋਂ ਵੱਡੀ ਜ਼ਰੂਰਤ ਸੀਗੀ ਇਹਦੀ ਇਹ ਸਕੂਟੀ ਚਲਾਉਣੀ ਹੈ ਜਿਹੜੀ ਇਹਨੇ, ਹਨਾ, ਸਭ ਤੋਂ ਵੱਡੀ ਜ਼ਰੂਰਤ ਸੀ ਇਹ, ਕਿਉਂਕਿ ਇਹਨੇ ਐਕਟਿਵਾ 'ਤੇ ਜਾ ਕੇ ਆਪਣੀ ਕੱਲ੍ਹ ਨੂੰ ਜੌਬ ਕਰਨੀ ਹੈ ਕੋਈ ਜਾਂ ਮਾਰਕੀਟ 'ਚ ਜਾਣਾ, ਉੱਥੇ ਇਹਦੇ ਕੋਲ ਐਕਟਿਵਾ ਹੈਗੀ ਸੀਗੀ ਤਾਂ ਜੋ ਇਹ ਆਪਣਾ ਜੀਵਨ ਇੱਕ ਨੋਰਮਲ ਤਰੀਕੇ ਨਾਲ ਬਤੀਤ ਕਰ ਸਕੇ। ਤੁਸੀਂ ਦੇਖਿਆ, ਇੱਧਰ ਆ ਜਾਓ ਬਾਪੂ ਜੀ, ਠਾਕੁਰ ਸਾਹਿਬ ਇੱਥੇ ਆ ਜਾਓ ਤੁਸੀਂ। ਜੱਸੀ ਆ, ਤੂੰ ਵੀ ਆ, ਸੋਨੀ ਆਪਣੇ ਸਨੀ।
ਇਹ ਇਹਨਾਂ ਦਾ ਬ੍ਰਦਰ ਆ ਸਨੀ। ਉਸ ਦਿਨ ਇਹਨਾਂ ਦੀ ਹਾਲਤ ਕੀ ਸੀ ਤੇ ਹੁਣ ਵੀਰੇ ਦੀ ਕੀ ਹਾਲਤ ਆ, ਤੁਸੀਂ ਦੇਖ ਸਕਦੇ ਹੋ। ਗਿਆਰਾਂ ਕਿਲੋ, ਦਸ ਗਿਆਰਾਂ ਕਿਲੋ ਤਾਂ weight ਹੀ ਵੱਧ ਗਿਆ ਇਹਦਾ ਵੀਰੇ ਦਾ ਜਦੋਂ ਦਾ ਸਾਡੇ ਕੋਲੇ ਆਇਆ। ਸਨੀ, ਕੀ ਹਾਲ ਨੇ ਵੀਰੇ? ਹੁਣ ਕਿਵੇਂ ਕਰਨਾ ਦੱਸ, ਸਹੀ ਦੱਸੀ, ਤੇਰਾ ਮਨ ਕੀ ਕਹਿੰਦਾ, ਰੁਕਣ ਦਾ
नहीं जी,
ਕਿ ਜਾਣਾ? ਦੇਖ ਲਾ ਜਿਹੜੀ ਤੇਰਾ ਮਨ ਹੈ ਬੇਟਾ,
दादा के साथ।
इस महीने रुक जा, अगले महीने मैं आजूंगी लेने।
ਇੱਕ ਮਹੀਨਾ ਰੁਕ ਜਾ।
एक महीना रुक जा बस,
नहीं भाई, दादा के साथ जाना जी।
ਸੰਨੀ ਬੇਟਾ, ਤੇਰਾ ਕਿਤਨੀ ਜ਼ਿੰਦਗੀ ਬਦਲ ਗਈ, ਤੇਰੇ ਕਿਤਨੀ ਬੁਰੀ ਹਾਲਤ ਸੀ, ਹੱਥ ਕੰਬ ਰਹੇ ਸੀ, ਸਰੀਰ ਕੰਬ ਰਿਹਾ ਸੀ, ਚੱਲ ਨਹੀਂ ਹੋ ਰਿਹਾ ਸੀ ਤੂੰ।
मन हूँ तो ठीक है।
पंद्रह दिन की बात सारी है।
नहीं, बस अब ठीक है कोमल, अब चले काम पे लग चुका।
ਤੇ ਕਿਉਂਕਿ ਇਹਨੂੰ ਸੰਨੀ ਨੂੰ ਅਸੀਂ ਬਾਅਦ ਦੇ ਵਿੱਚ ਮੰਗਵਾਇਆ ਸੀਗਾ, ਕਿਉਂਕਿ ਕੋਮਲ ਸਾਡੇ ਕੋਲੇ ਇੱਥੇ ਆ ਗਈ ਸੀ, ਤੁਸੀਂ ਦੇਖਿਆ ਸੀ ਵੀਡੀਓ ਦੇ ਵਿੱਚ ਨਾ। ਸਾਡੇ ਕੋਲੇ ਕੋਮਲ ਆਈ ਸੀ ਉਨੱਤੀ ਪੰਜ ਚੌਵੀ ਨੂੰ, ਤਿੰਨ ਮਹੀਨੇ ਹੋ ਗਏ ਕੋਮਲ ਨੂੰ ਸਾਡੇ ਕੋਲ ਆਈਆਂ। ਕੋਮਲ ਦੀ ਉਸ ਦਿਨ ਬਾਂਹ ਕੱਟੀ ਹੋਈ ਸੀ, ਕੀੜੇ ਪਏ ਹੋਏ ਸੀਗੇ, ਤੇ ਅੱਜ ਬਾਂਹ ਕੱਟੀ ਗਈ ਆ, ਪਰ ਇੱਕ ਬਾਂਹ ਨਵੀਂ ਮਿਲ ਗਈ।
ਗਲ ਗਈ ਸੀ, ਪੂਰੀ ਗਲ ਗਈ ਸੀ। ਇਹ ਤਾਂ ਬਾਈ ਜੀ ਦਾ ਸ਼ੁਕਰ ਹੈ ਜਿਹੜੀ ਮੇਰੀ ਬਾਂਹ ਲੱਗ ਗਈ, ਨਹੀਂ ਤਾਂ ਮੈਨੂੰ ਸੀਗਾ ਕਿ ਮੈਂ ਮਰ ਜਾਣਾ, ਮੈਂ ਨਹੀਂ ਜੀਣਾ।
ਭੈਣ, waheguru ਜੀ ਦਾ ਸ਼ੁਕਰ ਆ, ਉਹਦਾ ਸ਼ੁਕਰ ਆ।
ਇਹ ਤਾਂ ਇਹਨਾਂ ਨੇ ਰੱਬ ਬਣ ਕੇ ਮੈਨੂੰ ਬਚਾ ਲਿਆ ਬਾਈ ਜੀ ਨੇ।
ਦਾਦਾ ਵਿਚਾਰਾ
ਇਹਨਾਂ ਦਾ ਦੇਣਾ ਮੈਂ ਕਦੇ ਨਹੀਂ ਦੇ ਸਕਦੀ।
ਬਹੁਤ ਔਖਾ ਸੀ। ਭੈਣ ਆ ਮੇਰੀ ਛੋਟੀ। ਸਾਨੂੰ ਜਦੋਂ ਕਾਲ ਆਈ ਨਾ ਉੱਥੋਂ ਚੰਡੀਗੜ੍ਹ ਯੂਨੀਵਰਸਿਟੀ ਦੇ ਉੱਤੋਂ, ਜਦੋਂ ਸਾਨੂੰ ਗੁਰਦੀਪ ਸਿੰਘ ਸਨ of ਗੋਲਾ ਸਿੰਘ ਜੀ ਨੇ ਦੱਸਿਆ ਵੀ ਇੱਥੇ ਇੱਕ ਭੈਣ ਆ ਜਿਹਦੀ ਚੌਵੀ ਪੱਚੀ ਸਾਲ ਦੀ ਉਮਰ ਆ, ਵੀ ਉਹਦੀ ਬਾਂਹ 'ਚ ਕੀੜੇ ਪਏ ਹੋਏ ਆ ਸਾਰੀ 'ਚ, ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਸੈਂਟਰ ਦੇ ਉੱਪਰ ਘੁੰਮ ਰਹੀ ਆ। ਤਾਂ ਅਸੀਂ ਬੜੇ ਹੈਰਾਨ ਹੋਏ ਵੀ ਉੱਥੇ ਐਡਾ ਪੜ੍ਹਿਆ ਲਿਖਿਆ ਵਰਗ ਰਹਿੰਦਾ ਸਾਡਾ, ਵੀ ਉੱਥੇ ਇੱਕ ਭੈਣ ਦੀ ਆਹ ਹਾਲਤ, ਐਦਾਂ ਵਿੱਚ ਦੀ ਦੀਂਦਾ ਸੀ ਹੱਡੀਆਂ ਦੇ ਦੂਸਰੇ ਪਾਸੇ, ਸਾਰਾ ਮਾਸ ਤਾਂ ਹੈ ਹੀ ਨਹੀਂ ਸੀ, ਹੱਡੀਆਂ ਜਿਵੇਂ ਆਪਣੀਆਂ ਕਹਿ ਦਈਏ ਨਾ ਕਿਸੇ ਮਸ਼ੀਨ ਦੇ ਗੇਅਰ ਬਾਕਸ ਦੀਆਂ ਤਾਰਾਂ ਦੀਂਦੀਆਂ ਹੁੰਦੀਆਂ ਵਿੱਚੋਂ, ਇੱਦਾਂ ਵਿੱਚ ਦੀ ਨਜ਼ਰ ਆਉਂਦਾ ਸੀ। ਤੇ ਉਹ ਹੱਡੀਆਂ ਜਦੋਂ ਐ ਭੈਣ ਉਂਗਲਾਂ ਹਿਲਾਉਂਦੀ ਸੀ ਤੇ ਉਹ ਵਿੱਚੋਂ ਹਿਲਦੀਆਂ ਸੀਗੀਆਂ,
ਉਂਗਲਾਂ ਤਾਂ ਹਿਲਦੀਆਂ ਹੀ ਨਹੀਂ ਸੀ।
ਉਂਗਲਾਂ ਤਾਂ ਜਾਮ ਹੀ ਹੋ ਗਈਆਂ ਸੀ ਐ, ਯਾਨੀ ਕਿ ਹੱਥ ਆਹ ਬਿਲਕੁਲ ਡੈੱਡ ਹੋ ਗਿਆ ਸੀ
ਹਾਂ, ਜਾਮ ਹੋ ਗਈ ਸੀ। ਇੰਨਾ ਡੈਡ ਸੀਗਾ, ਉਹ ਅੱਗੇ ਫੈਲ ਜਾਣਾ ਸੀਗਾ।
ਤੇ ਇੰਨੀ ਜ਼ਿਆਦਾ ਤਕਲੀਫ ਦੇ ਵਿੱਚ ਸੀਗੀ ਇਹ। ਮਤਲਬ ਅਸੀਂ ਇੱਥੇ ਆ ਕੇ ਇਹਦੀਆਂ ਕੋਈ ਦਸ ਪੰਦਰਾਂ ਦਿਨ ਪੱਟੀਆਂ ਕੀਤੀਆਂ, ਸਾਨੂੰ ਐ ਸੀ ਵੀ ਇੱਕ ਵਾਰੀ ਅਠਾਰਾਂ ਦਿਨ ਅਠਾਰਾਂ ਦਿਨ ਪੱਟੀਆਂ ਹੋਈਆਂ ਤੇ ਇਹਦਾ ਦਰਦ ਝੱਲਿਆ ਨਹੀਂ ਸੀ ਜਾਂਦਾ, ਇੰਨਾ ਤੜਫਦੀ ਸੀ ਜਦੋਂ ਪੱਟੀ ਕਰਦੇ ਸੀ ਅਸੀਂ।
ਅਠਾਰਾਂ ਦਿਨ, ਅਠਾਰਾਂ ਦਿਨ।
ਤੇ ਅਸੀਂ ਸੋ ਦੇਖਦੇ ਸੀ ਵੀ ਸ਼ਾਇਦ ਕਿਤੋਂ ਅਕਾਲ ਪੁਰਖ waheguru ਦੀ ਕਿਰਪਾ ਹੋ ਜਾਵੇ ਵੀ ਮਾਸ ਜਿਹੜਾ ਵਾਪਸ ਮੁੜਨ ਲੱਗ ਜਾਵੇ ਤੇ ਇਹਦਾ ਹੱਥ ਚੱਲਣ ਲੱਗ ਜਾਵੇ। ਪਰ ਡਾਕਟਰਾਂ ਨੇ ਚੈੱਕਅਪ ਕੀਤੇ, ਟੈਸਟ ਕੀਤੇ, ਐਕਸਰੇ ਕੀਤੇ, ਪਤਾ ਲੱਗਿਆ ਵੀ ਉਹ ਬਿਲਕੁਲ ਜਿਹੜੀਆਂ ਨਾੜਾਂ ਅੰਦਰੋਂ ਡੈੱਡ ਹੋ ਗਈਆਂ, ਹੁਣ ਉਂਗਲਾਂ ਦੇ ਚੱਲਣ ਦਾ ਜਾਂ ਹੱਥ ਦੇ ਚੱਲਣ ਦਾ ਕੋਈ ਚਾਂਸ ਨਹੀਂ ਹੈਗਾ। ਤਾਂ ਫਿਰ
ਐਂਪੂਟੇਸ਼ਨ।
ਐਂਪੂਟੇਸ਼ਨ ਕਰਨੀ ਪਈ। ਫਿਰ ਇਹਨਾਂ ਦੇ ਕੋਮਲ ਭੈਣ ਖੁਦ ਬਾਲਗ ਵੀ ਆ ਤੇ ਪੂਰੀ ਸੁੱਧ ਬੁੱਧ ਦੇ ਵਿੱਚ ਆ।
ਇਹਨੇ ਫੜਿਆ ਸੀ ਸਾਈਨ ਦਾ ਡਾਕੂਮੈਂਟਸ।
ਹਾਂ, ਤੇ ਭੈਣੇ ਕਿੰਨਾ ਪੜ੍ਹੀ ਆ ਤੂੰ?
Double M A ਕੀਤੀ ਵੀ ਹੈ।
Double M A ਕਾਹਦੀ?
ਇੰਗਲਿਸ਼ 'ਚ।
ਇੰਗਲਿਸ਼ ਦੇ ਵਿੱਚ ਡਬਲ ਐਮ ਏ ਕੀਤੀ।
ਹਾਂਜੀ, ਯੂਨੀਵਰਸਿਟੀ ਤੋਂ।
ਕਿੱਥੇ? University, Punjab university Chandigarh.
Punjab university.
ਤੇ ਹੋਰ ਤੁਸੀਂ ਕੀ ਕਰਦੇ ਸੀ ਖੇਡਾਂ 'ਚ ਕਹਿੰਦੇ ਸੀ ਤੁਸੀਂ?
ਖੇਡ ਖੇਡ ਵੀ ਖੇਡੇ ਮੈਂ, ਗੋਲਡ ਮੈਡਲ ਹੈ ਮੇਰੇ ਕਿਕ ਬਾਕਸਿੰਗ 'ਚ, ਬਾਕਸਿੰਗ 'ਚ ਵੇਟ ਲਿਫਟਿੰਗ ਵੀ ਕੀਤੀ ਹੋਈ ਹੈ। ਸਕੂਲ ਟਾਈਮ ਤੋਂ ਮੈਂ ਕਰਦੀ ਸੀਗੀ।
ਸਕੂਲ ਟਾਈਮ ਤੋਂ ਹੀ Boxing, kick boxing, weight lifting ਦੇ ਵਿੱਚ।
ਹਾਂ। Weight lifting, ਕਬੱਡੀ ਓਪਨ ਸਰਕਲ, ਜਿੱਦਾਂ ਪਿੰਡਾਂ 'ਚ ਉਹ ਨਹੀਂ ਹੁੰਦੇ ਮੇਲੇ, ਉੱਥੇ ਜਾਣਾ, ਉੱਥੇ ਪੈਸੇ ਬਣ ਜਾਂਦੇ ਸੀਗੇ ਤਾਂ ਚੱਲ ਜਾਂਦੇ ਸੀ ਆਪਾਂ ਮੇਲੇ ਖੇਡਣ।
ਹਾਂ, ਇਹਨੇ ਕੁੜੀ ਨੇ ਮੁੰਡਿਆਂ ਵਾਂਗੂ ਆਪਣੇ ਦਾਦੇ ਨੂੰ, ਆਪਣੇ ਮਾਂ ਨੂੰ, ਆਪਣੇ ਭਰਾ ਨੂੰ, ਆਪਣੇ ਪਰਿਵਾਰ ਨੂੰ ਚਲਾਇਆ। ਪਰ ਵਕਤ ਦੀ ਕੁਛ ਐਸੀ ਮਾਰ ਪਈ, ਭਰਾ ਇੱਕ ਭਰਾ ਦੀ ਮੌਤ ਹੋ ਗਈ ਪੀ ਪੀਜੀਆਈ ਚੰਡੀਗੜ੍ਹ। ਡਾਕਟਰਾਂ ਦੀ ਅਣਗਹਿਲੀ ਨਾਲ ਕਹਿ ਦਈਏ ਜਾਂ ਕਿਵੇਂ ਗਰੀਬੀ ਕਰਕੇ ਇਲਾਜ ਨਹੀਂ ਹੋਇਆ ਕਹਿ ਦਈਏ, ਉਹਦੀ ਪੀਜੀਆਈ 'ਚ ਮੌਤ ਹੋ ਗਈ। ਉਸ ਤੋਂ ਬਾਅਦ ਕੋਮਲ ਦਾ ਇਹ ਭਰਾ ਸੰਨੀ ਹੈ ਜਿਹੜਾ, ਇਹ ਵੀ ਸ਼ਰਾਬ ਪੀਣ ਦਾ ਆਦੀ ਹੋ ਗਿਆ ਬਹੁਤ ਜ਼ਿਆਦਾ, ਡੇ ਨਾਈਟ ਸ਼ਰਾਬ ਪੀਣ ਲੱਗ ਗਿਆ। ਤਾਂ ਕੋਮਲ ਵੀ ਕਿਤੇ ਨਾ ਕਿਤੇ ਆਪਣੀ ਲਾਈਫ ਦੇ ਟਰੈਕ ਤੋਂ ਉਤਰ ਗਈ। ਫਿਰ ਦੋਨੋਂ ਭੈਣ ਭਰਾਵਾਂ ਦੀ ਆਪਸ ਵਿੱਚ ਕਈ ਵਾਰੀ ਘਰ 'ਚ ਲੜਾਈ ਹੋ ਜਾਣੀ ਜਾਂ ਕਿਵੇਂ। ਇੱਥੇ ਹੱਥ ਤੇ ਕੀ ਹੋਇਆ ਸੀ ਕੋਮਲ? ਸਹੀ
ਇਹ ਤੇ ਕੀ ਚੱਲ ਗਿਆ ਸੀ, ਉਹ ਫੋੜਤਾ ਫੋੜਤਾ ਜਦੋਂ ਰਿਫਾਇੰਡ ਨਹੀਂ ਹੁੰਦਾ ਗਰਮ ਗਰਮ, ਇਹ ਨਹੀਂ।
ਕੀ ਚੱਲ ਗਿਆ ਸੀ? ਹਾਂ, ਇਹਨੇ ਉੱਤੇ ਪਾਤਾ ਸੀ।
ਆਹੋ, ਉਹ ਫੁੱਲ ਗਿਆ ਸੀ, ਉਹ ਉਹ ਫੋੜਤਾ ਸੇਫਟੀ ਪਿੰਨ ਨਾਲ। ਉਹ ਜ਼ਖਮ ਵੱਧਦਾ ਗਿਆ, ਵੱਧਦਾ ਗਿਆ, ਫਿਰ ਵਿੱਚ ਜਦ ਥੋੜ੍ਹੀ ਜਿਹੀ ਅੱਡੀ ਦਿਖਦੀ ਸੀ ਨਾ, ਇਹਨੇ ਫੜ ਕੇ ਇੱਕ ਵਾਰੀ ਮੇਰੇ ਸੌ ਰੁਪਏ ਪਿੱਛੇ ਮਰੋੜਤਾ ਸੀ ਹੱਥ।
ਹੂੰ
ਮੰਮੀ ਇਹਨੂੰ ਰੋਕ ਵੀ ਰਹੀ ਸੀ, ਰੁਕਿਆ ਨਹੀਂ, ਇਹਨੇ ਮਰੋੜਤਾ ਸੀ। ਦਾਰੂ ਪੀਤੀ ਹੋਈ ਸੀ, ਹੱਥ ਮਰੋੜਤਾ ਸੀ ਪੂਰਾ ਮੇਰਾ, ਉਹ ਹੱਡੀ ਤਾਂ ਨਿਕਲੀ, ਪੂਰਾ ਹੱਥ ਮਰੋੜ ਲਿਆ।
ਯਾਨੀ ਕਿ ਸਨੀ ਸ਼ਰਾਬ ਦੇ ਵਿੱਚ ਇੰਨਾ ਜ਼ਿਆਦਾ ਲਿਪਤ ਹੋ ਗਿਆ ਸੀ ਵੀ ਇਹਨੇ ਗੁੱਸੇ 'ਚ ਆਏ ਨੇ ਰਿਫਾਈਨਡ ਗਰਮ ਗਰਮ ਆਪਣੀ ਭੈਣ ਦੇ ਹੱਥ ਤੇ ਪਾਤਾ ਤੇ ਉਹਦੇ ਨਾਲ ਹੱਥ ਦੇ ਉੱਤੇ
ਪੈਸੇ ਮੰਗਦਾ ਸੀ, ਜਿੱਦਾਂ ਮੈਂ ਦੇ ਦਿੰਦੀ ਸੀ ਤਾਂ ਠੀਕ ਹੈ, ਨਹੀਂ ਤਾਂ ਇੱਦਾਂ ਫੜ ਲੈਣਾ ਗੁੱਟ, ਇੱਦਾਂ ਮਰੋੜਨ ਲੱਗ ਜਾਣਾ, ਦੇ ਪੈਸੇ, ਦੇ ਪੈਸੇ।
ਜ਼ਖਮ ਹੋਣ ਦੇ ਬਾਵਜੂਦ ਵੀ।
ਜੇ ਉੱਥੋਂ ਹੁਣ ਤੋਂ ਬਾਅਦ
ਤੇ ਉਹ ਜ਼ਖਮ ਜਦੋਂ ਇਹਨੇ ਰਿਫਾਈਨਡ ਪਾਇਆ ਉੱਪਰ ਐਡਾ ਵੱਡਾ ਛਾਲਾ ਹੋ ਗਿਆ, ਫਾਲਕਾ ਹੋ ਗਿਆ ਜਿਹਨੂੰ ਕਹਿ ਦਿੰਦੇ ਆ, ਤੇ ਉਹ ਇਹਨੇ ਵੀ ਕਮਲੀ ਨੇ ਸੇਫਟੀ ਪੈਨ ਮਾਰ ਕੇ ਉਹਨੂੰ ਭੰਨਤਾ।
ਸੇਫਟੀ
ਉਹ ਇਨਫੈਕਸ਼ਨ ਹੋ ਗਈ, ਜਿਵੇਂ ਟੈਟਨਸ ਹੋ ਗਈ ਕਹਿ ਸਕਦੇ ਆ, ਉਹ ਜ਼ਖਮ ਹੋਰ ਜ਼ਿਆਦਾ ਖਰਾਬ ਹੋ ਗਿਆ। ਤਾਂ ਉਸ ਤੋਂ ਬਾਅਦ ਫਿਰ ਇਹਨੇ ਇੱਕ ਦਿਨ ਫੜ ਕੇ ਮਚੋੜਤਾ, ਤਾਂ ਫਿਰ
ਦਿਨ ਨਹੀਂ, ਕਈ ਵਾਰੀ ਹੁੰਦਾ ਸੀ, ਜੇ ਘਰ ਘਰ 'ਚ ਕਲੇਸ਼ ਹੁੰਦਾ ਸੀ, ਪੈਸੇ ਨਹੀਂ ਹੁੰਦੇ ਸੀਗੇ, ਮਚੋੜ ਇਹਨੂੰ ਆਹੀ ਰਸਤਾ ਦਿਖਦਾ ਸੀ।
ਇਹ ਫੜ ਕੇ ਬਾਂਹ ਮਚੋੜ ਦਿੰਦਾ ਸੀ ਤੇਰੀ।
ਫਿਰ ਮੰਮੀ ਤਾਂ ਮੰਮੀ ਫਿਰ ਭੱਜਦੀ ਸੀ ਮੇਰੇ ਲਈ ਕਿ ਕਿਤੋਂ ਨਾ ਕਿਤੋਂ ਇਹਨੂੰ ਦਾਰੂ ਲਾ ਕੇ ਦੇਈਏ, ਪੈਸੇ ਦੇਈਏ, ਤਾਂ ਛੋੜੂਗਾ ਕੋਮਲ ਨੂੰ, ਨਹੀਂ ਤਾਂ ਨਹੀਂ।
ਤੇ ਫਿਰ ਹਾਲਾਤ ਬਦ ਤੋਂ ਬਦਤਰ ਹੁੰਦੇ ਚਲੇ ਗਏ, ਬਦ ਤੋਂ ਬਦਤਰ ਹੁੰਦੇ ਚਲੇ ਗਏ। ਕੋਮਲ ਜਿਹੜੀ ਡਬਲ ਐਮ ਏ ਸੀ, ਜਿਹਨੇ ਯੂਨੀਵਰਸਿਟੀ ਨੂੰ
ਭੀਖ ਮੰਗਣ ਲੱਗਾ ਮੈਂ।
ਰਿਪਰੈਜ਼ੈਂਟ ਕੀਤਾ, ਬਹੁਤ ਸਾਰੀਆਂ ਖੇਡਾਂ ਦੇ ਵਿੱਚ ਗੋਲਡ ਮੈਡਲ ਜਿੱਤੇ, ਉਹਨੂੰ ਭੀਖ ਮੰਗਣ ਲਈ ਮਜਬੂਰ ਹੋਣਾ ਪੈ ਗਿਆ। ਭੀਖ ਮੰਗਣ ਲੱਗ ਗਈ ਕੋਮਲ, ਕਿਉਂਕਿ ਹੱਥ ਚੱਲਦਾ ਨਹੀਂ ਸੀ, ਜ਼ਖਮ ਸੀ ਐਡਾ ਵੱਡਾ, ਵਿੱਚ ਕੀੜੇ ਚੱਲਦੇ ਸੀਗੇ, ਤਾਂ ਫਿਰ ਕੰਮ ਕਰ ਨਹੀਂ ਸਕਦੀ ਸੀ ਕੋਈ। ਖੁਦ ਇਹ ਵੀ ਆਪ ਵੀ ਕੁਰਾਹੇ ਪੈ ਗਈ, ਇਹ ਵੀ ਕਿਤੇ ਨਾ ਕਿਤੇ ਐਡਿਕਟ ਹੋ ਗਈ। ਸਮਾਂ ਅੱਗੇ ਵੱਧਦਾ ਚਲਾ ਗਿਆ ਆਪਣੀ ਰਫ਼ਤਾਰ ਦੇ ਨਾਲ। ਸੰਗੀ ਸਾਥੀ ਸਭ ਛੱਡ ਜਾਂਦੇ ਆ ਜਦੋਂ ਐਸੀ ਵਕਤ ਦੀ ਕੋਈ ਮਾਰ ਪੈਂਦੀ ਹੈ। ਤਾਂ ਫਿਰ ਇਹ ਇਕੱਲੀ ਕਿਤੇ ਯੂਨੀਵਰਸਿਟੀ, ਕਿਤੇ ਮਾਰਕੀਟ 'ਚ, ਕਿਸੇ 'ਚ ਕਿਸੇ ਨੂੰ ਰਿਕੁਐਸਟ ਕਰਦੀ, ਪੜ੍ਹੀ ਲਿਖੀ ਸੀ, ਗੱਲ ਕਰਨ ਦਾ ਇੱਕ ਤਰੀਕਾ ਸੀ ਪਤਾ ਹੈ, ਟੈਕਟ ਹੁੰਦਾ, ਹਾਂ ਹੁੰਦਾ, ਆਪ ਹੀ ਦੱਸ ਰਹੀ ਹੈ ਵੀ ਇੱਕ ਇਹੋ ਜਿਹਾ ਟੈਕਟ, ਐਸੇ ਟੈਕਟਸ ਦੇ ਨਾਲ ਗੱਲ ਕਰਦੇ ਸੀ, ਕਨਵਿੰਸ ਕਰ ਲੈਂਦੀ ਸੀ।
ਟੈਕ ਟੈਕਟ ਹੁੰਦਾ। ਕਨਵਿੰਸ ਕਰਨਾ।
ਬੰਦਾ ਪੰਜ ਸੌ ਹਜ਼ਾਰ ਦੇ ਦਿੰਦਾ, ਘਰੇ ਹਰ ਰੋਜ਼ ਪੰਜ ਸੌ ਹਜ਼ਾਰ ਦੋ ਹਜ਼ਾਰ ਰੁਪਈਆ ਲੈ ਕੇ ਆਉਣਾ, ਪਰ ਉਹ ਸਾਰਾ ਇੱਦਾਂ ਹੀ ਚਲੇ ਜਾਣਾ। ਤਾਂ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਸੀ। ਤੇ ਭਲਾ ਹੋਵੇ ਉਸ ਵੀਰ ਦਾ ਜਿਹਨੇ ਸਾਨੂੰ ਫੋਨ ਕਰਕੇ ਦੱਸਿਆ, ਜਿਹਨੇ ਵੀਡੀਓ ਬਣਾ ਕੇ ਭੇਜੀ, ਗੋਬਿੰਦ ਵੀਰਾ।
ਗੋਬਿੰਦ ਵੀਰ।
ਤੇ ਉਹਨੇ ਤੇ ਇੱਕ ਸਾਡੇ ਉੱਥੇ Social work ਜਿਹੜਾ ਤੁਹਾਡੇ ਹੈ ਨਾ, ਰੇਖਾ ਮੈਡਮ ਸਾਡੇ ਸੋਸ਼ਲ ਵਰਕਰ ਨੇ ਭੈਣ, ਥਰਡ ਜੈਂਡਰ ਦੇ ਹਿਊਮਨ ਰਾਈਟਸ ਦੇ, ਅਪਨੀਤ ਕੌਰ ਨੇ ਯੂਨੀਵਰਸਿਟੀ ਤੋਂ ਭੈਣ ਜੀ, Social worker ਡਿਪਾਰਟਮੈਂਟ ਤੋਂ ਨੇ, ਉਹ ਉੱਥੇ ਪੜ੍ਹਾਉਂਦੇ ਨੇ।
ਰੇਖਾ ਮੈਮ, ਰੇਖਾ ਮੈਮ। ਹਿਊਮਨ ਰਾਈਟਸ ਵਾਲੇ।
ਉਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਉੱਥੇ ਹਿਊਮਨ ਰਾਈਟ ਡਿਪਾਰਟਮੈਂਟ ਦੇ ਵਿੱਚ। ਤੇ ਅਸੀਂ ਯੂਨੀਵਰਸਿਟੀ ਗਏ, ਸਾਡੇ ਲਈ ਵੀ ਇੱਕ ਇਹ ਬੜਾ ਚੈਲੰਜ ਸੀ ਵੀ ਇੱਕ ਸਟੂਡੈਂਟ ਜਿਹੜਾ ਯੂਨੀਵਰਸਿਟੀ ਦੇ ਸਟੂਡੈਂਟ ਸੈਂਟਰ ਦੇ ਉੱਪਰ ਹੀ ਘੁੰਮ ਰਿਹਾ ਤੇ ਉਹਦੀ ਆਹ ਹਾਲਤ ਆ ਵੀ ਉਹਨੂੰ ਲੈ ਕੇ ਆਉਣਾ, ਪਤਾ ਨਹੀਂ ਮੂਹਰੋਂ ਕਿੱਦਾਂ ਦੀ ਰਿਐਕਸ਼ਨ ਹੋਊਗੀ। ਪਰ ਕੋਮਲ ਨੇ ਬਹੁਤ ਕੋਆਪਰੇਟ ਕੀਤਾ। ਜਦੋਂ ਅਸੀਂ ਉੱਥੇ ਗਏ, ਇਹਨੂੰ ਮਿਲੇ, ਤਾਂ ਇਹਨੇ ਵਿਚਾਰੀ ਨੇ ਤਕਲੀਫ ਤਾਂ ਇਹ ਵੀ ਸੀਗੀ ਬਹੁਤ ਜ਼ਿਆਦਾ, ਤੇ ਸਾਡੇ ਨਾਲ ਜਦੀ ਚੱਲਣ ਲਈ ਰੈਡੀ ਹੋ ਗਈ। ਪਰ ਅਸੀਂ ਚਾਹੁੰਦੇ ਸੀ ਵੀ ਇਹਦੇ ਘਰ ਜਾਈਏ ਪਹਿਲਾਂ। ਫਿਰ ਅਸੀਂ ਇਹਦੇ ਘਰ ਗਏ, ਉੱਥੇ ਘਰ ਦੇ ਹਾਲਾਤ ਵੀ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਕੀ ਸੀ। ਸੰਨੀ ਦੀ ਸ਼ਰਾਬ ਪੀਤੀ ਹੋਈ ਸੀ ਉਸ ਦਿਨ ਵੀ, ਤੇ ਦਾਦਾ ਵਿਚਾਰੇ ਦੀ ਅੱਖਾਂ ਦਾ ਆਪਰੇਸ਼ਨ ਹੋਇਆ ਸੀ, ਮਸਾਂ ਚੱਲਣ ਤੋਂ ਵੀ ਅਸਮਰੱਥ ਸੀ, ਮਸਾਂ ਹੀ ਤੁਰਦਾ ਸੀ। ਮਾਂ ਸੀ ਉਸ ਨਿੱਕੇ ਜਿਹੇ ਕੋਠੜੇ ਦੇ ਵਿੱਚ। ਫਿਰ ਉੱਥੋਂ ਅਸੀਂ ਲੈ ਕੇ ਆਏ, ਨਾਲ ਬਾਪੂ ਨੂੰ ਵੀ ਲੈ ਆਏ ਸੀਗੇ। ਫਿਰ ਕੋਮਲ ਦਾ ਟਰੀਟਮੈਂਟ ਹੋਇਆ। ਅੱਜ ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਸਦਕਾ ਕੋਮਲ ਆਪਣੇ ਘਰ ਚੱਲੀ ਆ। ਕੋਮਲ ਦੇ ਇਹ ਬਾਂਹ ਤਾਂ ਲੱਗ ਗਈ ਆ, ਪਰ ਇਹਦੀ ਹਜੇ ਪ੍ਰੈਕਟਿਸ ਹੋਣ ਦੇ ਵਿੱਚ ਹਜੇ ਹੋਰ ਬਹੁਤ ਟਾਈਮ ਸੀ। ਪਰ ਇਹ ਤਿੰਨ ਮਹੀਨਿਆਂ ਦੇ ਵਿੱਚ ਸਾਨੂੰ ਪਤਾ ਸੀ ਇਹਨੂੰ ਕਿਵੇਂ ਮਨਾ ਮਨਾ ਕੇ ਇੱਥੇ ਰੱਖਿਆ, ਕਿਵੇਂ ਕਾਹਲੀ ਪੈਂਦੀ ਸੀ, ਕਿੱਦਾਂ ਇੱਕਦਮ ਹਾਈਪਰ ਹੋ ਜਾਂਦੀ ਸੀ, ਕਿੱਦਾਂ ਇੱਕਦਮ ਘਰ ਨੂੰ ਭੱਜਣ ਦੀ ਮੰਨ ਲਓ ਕਈ ਵਾਰ ਕੋਸ਼ਿਸ਼ ਕੀਤੀ, ਸਿਕਿਉਰਿਟੀ ਗਾਰਡਾਂ ਨਾਲ ਲੜਨਾ ਇਹਨੇ ਬਹੁਤ ਵਾਰੀ। ਮਤਲਬ ਇਕੱਲੀ ਬਸ ਇੱਕ ਮੇਰੀ ਗੱਲ ਜ਼ਰੂਰ ਮੰਨ ਲੈਂਦੀ ਸੀ। ਜਦੋਂ ਮੈਂ ਇਹਨੂੰ ਲੈ ਕੇ ਆਇਆ ਸੀ ਭੈਣ ਨੂੰ, ਮੈਂ ਉਦੋਂ ਹੀ ਕਿਹਾ ਸੀ ਵੀ ਤੂੰ ਗੁੱਸੇ ਹੋਣਾ ਸਾਡੇ ਨਾਲ, ਤੂੰ ਭੱਜਣਾ, ਅਸੀਂ ਤੈਨੂੰ ਰੋਕਣਾ, ਪਰ ਜਦੋਂ ਮੈਂ ਤੈਨੂੰ ਰੋਕੂੰਗਾ ਮੇਰੀ ਗੱਲ ਤੈਨੂੰ ਮੰਨਣੀ ਪੈਣੀ ਹੈ। ਤੇ ਬਸ ਇਹ ਉਸ ਗੱਲ ਤੇ ਜ਼ਰੂਰ ਐਗਰੀ ਕਰਦੀ ਸੀ। ਸਾਡੇ ਅੰਦਰ ਵਲੰਟੀਅਰਾਂ ਨਾਲ ਲੜਨਾ, ਇੱਧਰੋਂ ਚੱਕ ਕੇ ਮਾਰਨਾ, ਸ਼ੀਸ਼ੇ ਵੀ ਭੰਨਤੇ ਦੋ ਤਿੰਨ ਇਹਨੇ ਅੰਦਰ ਬਹੁਤ ਵਾਰ ਇਹਨੇ, ਜਾਣੀ ਕਿ ਇੱਦਾਂ ਦਫ਼ਤਰ 'ਚ ਆ ਜਾਣਾ, ਬਾਹਰ ਐਗਰੈਸ਼ਨ ਇੰਨਾ ਜ਼ਿਆਦਾ, ਸਿਕਿਉਰਿਟੀ ਵਾਲਿਆਂ ਨਾਲ ਲੜ ਪੈਣਾ, ਡਾਕਟਰਾਂ ਨਾਲ ਲੜ ਪੈਣਾ। ਇੱਕ ਇਹਨੂੰ ਤਲਬ ਆ, ਇੱਕ ਇਹਨੂੰ ਭਾਲ ਆ, ਜਿਹੜੀ ਆਹ ਚੈਣੀ ਖੈਣੀ ਜਿਹੀ ਲਾਉਂਦੇ ਅੱਜ ਕੱਲ੍ਹ, ਮਤਲਬ ਉਹ ਤਮਾਕੂ ਪਿੱਛੇ ਇਹਨੇ ਬਹੁਤ ਵਾਰ ਲੜਾਈ ਕੀਤੀ ਆ। ਤੇ ਅੰਦਰ ਸਾਡੇ ਸਫਾਈ ਕਰਮਚਾਰੀ ਆ ਜਾਂ ਜਿਹੜੇ ਲੇਬਰ ਵਾਲੇ ਕੰਮ ਕਰਦੇ ਆ, ਉਹਨਾਂ ਤੋਂ ਕਿਵੇਂ ਨਾ ਕਿਵੇਂ ਇਹਨੇ ਕਿਸੇ ਰੂਪ 'ਚ ਕਨਵਿੰਸ ਕਰਕੇ ਉਹਨਾਂ ਤੋਂ ਲੈ ਲੈਣਾ ਜਾਂ ਉਹਨਾਂ ਤੋਂ ਮੰਗਾ ਲੈਣਾ।
ਕਨਵਿੰਸ ਕਰਕੇ ਲੈ
ਕਈ ਬੰਦੇ ਵੀ ਕੱਢਤੇ ਅਸੀਂ ਇਹਦੇ ਕਰਕੇ, ਲੇਬਰ ਵਾਲੇ ਹਟਾਤੇ ਵੀ ਤੁਸੀਂ ਆਹ ਕੰਮ ਗਲਤ ਕਰਦੇ ਆ। ਪਰ ਇਹਦੀ ਕਨਵਿੰਸਿੰਗ ਪਾਵਰ ਹੀ ਇੰਨੀ ਜ਼ਿਆਦਾ ਵਾ ਵੀ ਜਿਹੜਾ ਬੰਦਾ ਇੱਕ ਵਾਰੀ ਇਹਨੂੰ ਜਿਹਨੂੰ ਕਨ ਕਹਿਤਾ ਕਨਵਿੰਸ ਇਸ ਤਰੀਕੇ ਨਾਲ ਕਰਨਾ, ਉਹ ਬੰਦਾ ਜਵਾਬ ਦੇ ਹੀ ਨਹੀਂ ਸਕਦਾ। ਤੇ ਫਿਰ ਅੱਜ ਉਹ ਦਿਨ ਵੀ ਆ ਗਿਆ ਵੀ ਕੋਮਲ ਆਪਣੇ ਘਰ ਚੱਲੀ ਹੈ। ਸਾਡੀ ਜਿੱਦ ਸੀ ਵੀ ਅਸੀਂ ਤੇਰੀ ਬਾਂਹ ਲਗਵਾਉਣੀ ਹੈ ਪਹਿਲਾਂ। ਧੰਨਵਾਦ ਆ ਵਿਪਲ ਵੀਰ ਹੁਣਾਂ ਦਾ, ਫਿਰੋਜ਼ਪੁਰ ਵਾਲਿਆਂ ਦਾ, ਜਿਨ੍ਹਾਂ ਨੇ ਬਿਲ ਵਿਪਲ ਨਾਰੰਗ ਵੀਰ ਦਾ, ਜਿਨ੍ਹਾਂ ਨੇ ਡਾਕਟਰ ਸਾਡੇ ਗੁਰੂ ਹਰਸਹਾਏ ਤੋਂ ਰਾਜਨ ਜੀ ਤੇ ਸੀਮਾ ਭੈਣ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ।
ਵਿਪੁਲ ਨਾਰੰਗ।
ਕਰੀਬ ਇੱਕ ਲੱਖ ਵੀਹ ਹਜ਼ਾਰ ਰੁਪਏ ਦਾ ਖਰਚਾ ਸੀ ਇਹ। ਉਹਨਾਂ ਨੇ ਡਾਕਟਰ ਸਾਹਿਬ ਨੂੰ ਚੈੱਕ ਦਿੱਤਾ, ਲੁਧਿਆਣੇ ਤੋਂ ਹੀ ਬਣਵਾਈ ਆ ਬਾਂਹ। ਡਾਕਟਰ ਨਵਨੀਤ, ਉਹਨਾਂ ਨੇ ਵੀ ਬਹੁਤ ਐਫਰਟਸ ਕੀਤੇ ਇੱਥੇ ਆ ਕੇ ਕੋਮਲ ਦੀ ਬਾਂਹ ਦਾ ਮੇਚਾ ਲੈਣਾ, ਫਿਰ ਇਹਨੂੰ ਪ੍ਰੈਕਟਿਸ ਕਰਾਉਣੀ, ਰਿਹਰਸਲ ਕਰਾਉਣੀ, ਜਿਹਦੇ ਨਾਲ ਇਹ ਅੱਜ ਕੰਮ ਕਰ ਸਕਦੀ ਹੈ। ਜਿਹਦੇ ਨਾਲ ਤੁਸੀਂ ਦੇਖਦੇ ਹੋ ਵੀ ਇਹ ਪਾਣੀ ਦਾ ਗਲਾਸ ਚੱਕ ਲੈਂਦੀ ਹੈ, ਸਕੂਟੀ ਨੂੰ ਸਟਾਰਟ ਕਰ ਲੈਂਦੀ ਆ। ਤੇ ਹੌਲੀ ਹੌਲੀ waheguru ਮਿਹਰ ਕਰੇ, ਭੈਣ ਆਪਣੇ ਪੈਰਾਂ ਸਿਰ ਹੋ ਕੇ ਇੱਕ ਅਪਾਹਜ ਜ਼ਿੰਦਗੀ ਬਤੀਤ ਨਾ ਕਰੇ। ਬਸ ਸਾਨੂੰ ਇੱਕੋ ਹੀ ਖਾਦਸ਼ਾ ਇਹਦਾ ਵੀ ਇਹ ਜਾ ਕੇ ਦੁਬਾਰਾ ਫੇਰ ਕਿਤੇ ਉਹੀ ਕੰਮ ਨਾ ਕਰੇ।
ਨਹੀਂ
ਤੇ ਜੇ ਤੁਹਾਨੂੰ ਕਦੇ ਮਿਲੇ ਭੈਣ ਕੋਮਲ, ਪਲੀਜ਼ ਤੁਹਾਨੂੰ ਜੇ ਕਦੇ ਕਨਵਿੰਸ ਕਰੇ ਇਹ, ਤੁਸੀਂ ਇਹਨੂੰ ਕਨਵਿੰਸ ਕਰਨਾ ਵੀ ਇਹ ਕੋਈ ਜੌਬ ਕਰੇ, ਇਹ ਕੋਈ ਕਿਰਤ ਕਮਾਈ ਕਰੇ, ਇਹ ਕੋਈ ਕੰਮ ਕਰੇ, ਇਹ ਭੀਖ ਨਾ ਮੰਗੇ, ਇਹਨੂੰ ਪੈਸਾ ਨਾ ਦੇਣਾ। ਇਹਨੂੰ ਜੇ ਕੋਈ ਮਦਦ ਕਰਨੀ ਆ ਤੁਸੀਂ ਕਿਸੇ ਨੇ, ਤਾਂ ਇਹਦੇ ਅਸੀਂ ਚਾਹੁੰਦੇ ਸੀ ਵੀ ਇਹ ਸਾਡੇ ਕੋਲ ਹਜੇ ਹੋਰ ਰੁਕੇ ਛੇ ਮਹੀਨੇ। ਅਸੀਂ ਚਾਹੁੰਦੇ ਸੀ ਵੀ ਇਹਦੀ ਮਨ ਦੀ ਅਵਸਥਾ ਥੋੜ੍ਹੀ ਬਦਲੇ, ਇਹ ਇਹਨਾਂ ਚੀਜ਼ਾਂ ਚੋਂ ਨਿਕਲ ਸਕੇ ਬਾਹਰ, ਆ ਤਮਾਕੂ ਤਮੂਕੂਆਂ ਚੋਂ ਨਿਕਲ ਕੇ ਥੋੜ੍ਹਾ ਆਪਣੀ ਲਾਈਫ ਬਾਰੇ ਸੋਚੇ।
ਅਸੀਂ ਚਾਹੁੰਦੇ ਸੀ ਵੀ ਕਰੀਬ ਇੱਕ ਸਾਲ ਦਾ ਇਹਦਾ ਇੱਥੇ ਰਹਿਵੇ, ਰਹਿਣ ਤੋਂ ਬਾਅਦ ਇਹਦਾ ਜੀਵਨ ਸੇਵਾ 'ਚ ਲੱਗੇ। ਉਸ ਤੋਂ ਬਾਅਦ ਅਸੀਂ ਸੋਚਦੇ ਸੀ ਵੀ ਇਹਨੂੰ ਰੇਖਾ ਭੈਣ ਨਾਲ ਵੀ ਅਸੀਂ ਗੱਲ ਕੀਤੀ ਸੀ ਵੀ ਕੋਈ ਜਾਂ ਤਾਂ ਫੂਡ ਵੈਨ ਪਾ ਦਿੱਤੀ ਜਾਵੇ ਉੱਥੇ ਕਿਤੇ ਨੇੜੇ ਤੇੜੇ, ਕੋਈ ਇਹ ਇੱਦਾਂ ਦਾ ਕੰਮ ਕਰ ਲੈ, ਇੰਡੀਪੈਂਡੈਂਟ ਹੋ ਜਾਵੇ, ਇਹਨੂੰ ਕਿਸੇ ਦੇ ਮੂਹਰੇ ਹੱਥ ਨਾ ਅੱਡਣਾ ਪਵੇ, ਕੋਈ ਆਪਣਾ ਇਹ ਕਿਰਤ ਕਮਾਈ ਕਰ ਸਕੇ। ਇਸੇ ਕਰਕੇ ਅਸੀਂ ਸਨੀ ਨੂੰ ਰੱਖਿਆ ਸੀ ਇੱਥੇ। ਸਨੀ ਨਾਲ ਬਹੁਤ ਜ਼ਬਰਦਸਤੀ ਕਰੀ, ਬਹੁਤ ਇਹਨੇ ਲੜਿਆ ਸਾਡੇ ਨਾਲ ਇਹ ਵੀ। ਸਨੀ ਪਿੱਛੇ ਫਿਰ ਇਹ ਵੀ ਬਹੁਤ ਜ਼ਿਆਦਾ ਲੜਦੀ ਸੀ, ਕਿਉਂਕਿ ਸਨੀ ਤਾਂ ਜਦੋਂ ਆਇਆ ਸ਼ਰਾਬ ਦੇ ਨਾਲ ਇੰਨਾ ਕਿ ਜ਼ਿਆਦਾ ਲਿਪਤ ਸੀਗਾ, ਡੇ ਨਾਈਟ ਸ਼ਰਾਬ ਪੀਂਦਾ ਸੀ। ਤੇ ਇਹਨੂੰ ਅਸੀਂ ਵੜਿਆ ਵਡਿਊ ਕੇ, ਦਾਦਾ ਲੈ ਕੇ ਆਇਆ ਸੀ ਕਿ ਮੰਮੀ ਲੈ ਕੇ? ਦਾਦਾ ਜੀ ਇਹਦੇ ਲੈ ਕੇ ਆਏ ਸਨੀ ਨੂੰ। ਇਹ ਕਹਿ ਕੂ ਕੇ ਇਹਨੇ ਸੱਦਿਆ ਵੀ ਮੈਂ ਤੈਨੂੰ ਮਿਲਣਾ, ਮੇਰਾ ਜੀਅ ਨਹੀਂ ਲੱਗਦਾ। ਕਿ ਭੈਣ ਭਰਾਵਾਂ 'ਚ ਪਿਆਰ ਵੀ ਹੈਗਾ ਨੋ ਡਾਊਟ, ਬਹੁਤ ਜ਼ਿਆਦਾ, ਇੱਕ ਦੂਜੇ ਲਈ ਜਾਨ ਵੀ ਦਿੰਦੇ ਆ, ਪਰ ਇੱਕ ਦੂਜੇ ਦੀ ਜਾਨ ਲੈਣ ਨੂੰ ਵੀ ਉਤਾਰੂ ਹੋ ਜਾਂਦੇ ਇੱਕ ਮਿੰਟ 'ਚ ਹੀ ਇਹ ਦੋਨੋਂ। ਤੇ ਫਿਰ ਸਨੀ ਆਪ ਹੀ ਗਿਆ। ਸਨੀ ਜਦੋਂ ਆਇਆ, ਅਸੀਂ ਸਨੀ ਨੂੰ ਕਨਵਿੰਸ ਕਰ ਰਹੇ ਹਾਂ ਵੀ ਤੂੰ ਇੱਥੇ ਰਹਿਣਾ, ਇਹ ਸਨੀ ਨੂੰ ਕਨਵਿੰਸ ਕਰ ਰਹੀ ਹੈ ਵੀ ਆਪਾਂ ਭੱਜਣਾ ਇੱਥੋਂ, ਆਪਾਂ ਜਾਣਾ, ਨਹੀਂ ਰਹਿਣਾ। ਸਨੀ ਨੇ ਵੀ ਨਹੀਂ ਰਹਿਣਾ, ਮੈਂ ਵੀ ਨਹੀਂ ਰਹਿਣਾ। ਬਹੁਤ ਮੁਸ਼ਕਲ ਹੋਈ ਹਸਪਤਾਲ 'ਚ ਸਨੀ ਨੂੰ ਕੁਝ ਦਿਨ ਐਡਮਿਟ ਰੱਖਣਾ ਪਿਆ। ਦੋਨੋਂ ਇਕੱਠੇ ਹਸਪਤਾਲ 'ਚ ਦਾਖਲ ਸੀ। ਇਹਨਾਂ ਨੇ ਉੱਥੇ ਬਹੁਤ ਦੋਨੇ ਭੈਣ ਭਰਾਵਾਂ ਨੇ ਭੜਥੂ ਪਾਇਆ। ਪਰ ਫਿਰ ਹੌਲੀ ਹੌਲੀ ਦਸਾਂ ਕੁ ਦਿਨਾਂ 'ਚ, ਪੰਦਰਾਂ ਦਿਨਾਂ 'ਚ ਸਨੀ ਥੋੜ੍ਹਾ ਸਰੀਰਕ ਤੌਰ 'ਤੇ ਬੈਕਅਪ, ਉਲਟੀਆਂ ਅਲਟੀਆਂ ਹਟ ਗਈਆਂ, ਸਰੀਰ ਭੁੱਖ ਲੱਗਣ ਲੱਗ ਗਈ, ਦੁਬਾਰਾ ਚੱਲਣ ਲੱਗ ਗਿਆ। ਫਿਰ ਅਸੀਂ ਇਹਨੂੰ ਉੱਪਰ ਮੇਲ ਵਾਰਡ 'ਚ ਸ਼ਿਫਟ ਕਰਤਾ। ਹੁਣ ਇਹ ਵੀਰਾ ਉੱਥੇ ਸਾਡੇ ਨਾਲ ਕੀ ਸੇਵਾ ਕਰਾਉਂਦਾ ਹੁੰਦਾ
ਜੀ।
ਹੈ?
ਚਾਹ ਹੋ ਗਈ, ਖੀਰੇ ਹੋ ਗਏ, ਵਰਤਾਣਾ ਜਿਹੜਾ ਵੀ
ਵਰਤਾਂਦਾ।
ਪ੍ਰਸ਼ਾਦਾ, ਸੈਲਡ ਵਰਤਾਉਣਾ, ਲੰਗਰ ਵਰਤਾਉਂਦਾ।
ਪ੍ਰਸ਼ਾਦਾ ਹੁੰਦਾ ਸੀਗਾ, ਸੈਲਡ, ਲੰਗਰ।
ਯਾਨੀ ਕਿ ਹੁਣ ਪੂਰਾ ਇਹ ਵੀਰ ਸੈੱਟ ਹੋ ਗਿਆ ਜਮਾਂ। ਦੋ ਮਹੀਨੇ ਤੋਂ ਉੱਪਰ ਹੋ ਗਏ ਇਹਨੂੰ ਵੀ ਸਾਡੇ ਕੋਲ ਆਏ ਨੂੰ, ਤੇ ਕੋਮਲ ਨੂੰ ਤਿੰਨ ਮਹੀਨੇ ਹੋ ਗਏ ਸਾਡੇ ਕੋਲ ਇੱਥੇ ਆਈ ਨੂੰ। ਤੇ ਇਹ ਤਿੰਨ ਮਹੀਨਿਆਂ 'ਚ ਜੇ ਜੀਵਨ ਇੰਨਾ ਬਦਲ ਸਕਦਾ ਤਾਂ ਆਉਣ ਵਾਲੇ ਇੱਕ ਸਾਲ ਦੇ ਵਿੱਚ ਕਿੰਨਾ ਬਦਲਾਅ ਆਉਣਾ ਸੀ, ਅਸੀਂ ਉਹਦੀ ਉਮੀਦ ਕਰਦੇ ਸੀ। ਪਰ ਅਸੀਂ ਮਜਬੂਰ ਹਾਂ, ਜ਼ਬਰਦਸਤੀ ਅਸੀਂ ਇਸ ਤੋਂ ਵੱਧ ਨਹੀਂ ਕਰ ਸਕਦੇ, ਕਿਉਂਕਿ ਇਸ ਭੈਣ ਨੂੰ ਝੂਠ ਮਾਰ ਮਾਰ ਕੇ ਪੰਜ ਦਿਨ ਦਸ ਦਿਨ ਹੋਰ ਰੁਕ ਜਾ ਭੈਣੇ। ਪਹਿਲਾਂ ਤਾਂ ਬਾਂਹ ਲਗਵਾਉਣ ਤੱਕ ਰੋਕੀ ਗਏ। ਪਹਿਲਾਂ ਡਾਕਟਰਾਂ ਨੇ ਆਪਰੇਟ ਕੀਤਾ ਜਦੋਂ ਵੀ ਟਾਂਕੇ ਸੁੱਕਣ ਤੱਕ ਰੁਕ ਜਾ, ਹਨਾ। ਫਿਰ ਟਾਂਕੇ ਸੁੱਕ ਗਏ, ਡਾਕਟਰ ਕਹਿੰਦੇ ਸੀ ਵੀ ਹਜੇ ਨਰਮ ਆ ਟਾਂਕੇ, ਵੀ ਬਾਂਹ ਲੱਗਣੀ ਆ, ਵੀ ਥੋੜ੍ਹਾ ਟਾਈਮ ਲੱਗੂ। ਉਹ ਫਿਰ ਇਹਨੇ ਜਿੱਦ ਕਰੀ, ਫਿਰ ਚਲੋ ਬਾਂਹ ਵਾਸਤੇ ਵੀ ਵੀਰ ਹੁਣੀ ਆ ਗਏ ਮੇਚ ਲੈਣ। ਫਿਰ ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਲੈ ਲਿਆ ਵੀ ਬਾਂਹ ਬਣਨ ਨੂੰ ਇੱਕ ਮਹੀਨਾ ਲੱਗਣਾ ਹਨ ਲਗਭਗ। ਚਲੋ ਫਿਰ ਉਹਨਾਂ ਨੇ ਬਾਂਹ ਤਿਆਰ ਕੀਤੀ, ਇਹਦਾ ਮੇਚਾ ਲੈ ਕੇ ਪ੍ਰੋਪਰ, ਹਨਾ, ਤੇ ਮਸ਼ੀਨਰੀ ਸੈਂਸਰ ਦੇ ਥਰੂ ਚੱਲਦੀ ਆ ਬਾਂਹ। ਜਿਵੇਂ ਇਹਦੀ ਬਾਹਾਂ ਅੰਦਰ ਜਿਹੜਾ ਉਹ
ਇੱਕ ਸੈਂਸਰ ਇੱਥੇ ਹੈ, ਇੱਕ ਸੈਂਸਰ ਇੱਥੇ ਹੈ।
ਹੂੰ
ਜਦੋਂ ਇੱਥੇ ਵਾਲਾ ਕਰਦੀ ਹਾਂ ਉੱਪਰ ਨੂੰ ਜਾਂਦੀ ਹੈ, ਇੱਥੇ ਵਾਲਾ ਥੋੜ੍ਹਾ ਹਜੇ ਜ਼ਖਮ ਨਰਮ ਹੈ ਨਾ, ਥੋੜ੍ਹਾ ਪ੍ਰੋਬਲਮ,
ਹੂੰ ਇਹ ਅੰਦਰਲਾ ਥੋੜ੍ਹਾ ਘੱਟ ਕੰਮ ਕਰਦਾ, ਮਤਲਬ ਜਿਹੜਾ ਪਕੜ ਕਰਨ ਵਾਲਾ ਉਹ ਘੱਟ ਕੰਮ ਕਰਦਾ ਹਜੇ, ਹਨਾ।
ਹਜੇ ਕਮਜ਼ੋਰ।
ਹੱਡੀ ਕਮਜ਼ੋਰ ਆ। ਤੇ ਫਿਰ ਬਾਂਹ ਵੀ ਬਣ ਕੇ ਆ ਗਈ। ਫਿਰ ਜਿੱਦਣ ਦੀ ਬਾਂਹ ਬਣ ਕੇ ਆਈ, ਉਦਣ ਦੀ ਇਹਨੇ ਸਾਨੂੰ ਬਹੁਤ ਪਰੇਸ਼ਾਨੀ ਕੀਤੀ ਵੀ ਮੈਂ ਹੁਣ ਬਾਂਹ ਬਣ ਗਈ, ਹੁਣ ਮੈਂ ਜਾਣਾ। ਅਸੀਂ ਇਹਨੂੰ ਕਹਿ ਰਹੇ ਸੀ ਵੀ ਤੂੰ ਐਕਟਿਵਾ ਚਲਾਉਣ ਲੱਗ, ਪਾਣੀ ਰੋਟੀ ਪਾਣੀ ਖਾਣ ਲੱਗ, ਆਪਣੇ ਇਹ ਬਾਂਹ ਤੋਂ ਪੂਰਾ ਜਿੰਨਾ ਕੰਮ ਲੈ ਸਕਦੇ, ਜਿੰਨਾ ਡਾਕਟਰਾਂ ਨੇ ਦੱਸਿਆ ਵੀ ਤੂੰ ਕਰ ਸਕਦੀ ਹੈ ਇਹਦੇ ਨਾਲ, ਓਨੇ ਕੰਮ ਕਰਕੇ ਦਿਖਾ। ਪਰ ਬਹੁਤ ਮੁਸ਼ਕਿਲ ਨਾਲ ਅਸੀਂ ਆਹ ਸੱਤ ਅੱਠ ਦਿਨ ਦਸ ਦਿਨ ਕੱਢਿਆ। ਹੁਣ ਇਹਦੀ ਐਕਸਰਸਾਈਜ਼ ਹੋਈ ਆ, ਹੁਣ ਤੁਸੀਂ ਦੇਖਿਆ ਸਕੂਟੀ ਵੀ। ਚਲੋ ਇਹ ਕਹਿੰਦੀ ਮੈਂ ਪਿੰਡ ਘਰ ਜਾ ਕੇ ਆਪਣਾ ਕਰਾਂਗੀ ਐਕਸਰਸਾਈਜ਼। ਬਸ ਸਾਡੀ ਤਾਂ ਇਹੀ ਅਰਦਾਸ ਆ waheguru ਜੀ ਅੱਗੇ ਵੀ ਜਿਹੜੀ ਮਹਾਰਾਜ ਨੇ ਸਾਡੀ ਡਿਊਟੀ ਲਾਈ ਸੀ ਉਹ ਸਫਲ ਹੋਵੇ ਤੇ ਸਾਡੀ ਇਹ ਭੈਣ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਬੈਗਰ ਨਾ ਬਣੇ, ਭਿਖਾਰੀ ਨਾ ਬਣੇ, ਪੜ੍ਹੀ ਲਿਖੀ ਆ, Double MA ਆ, ਇੱਕ ਚੰਗੀ ਸਿਹਤਮੰਦ ਇਨਸਾਨ ਬਣੇ, ਸਿਹਤ ਦੇਣ ਵਾਲੀ ਲੋਕਾਂ ਨੂੰ ਜਾਗਰੂਕ ਕਰ। ਅਸੀਂ ਤੈਨੂੰ ਇਹ ਕਹਿੰਦੇ ਵੀ ਤੂੰ ਬਹੁਤ ਵੱਡੀ ਬਲੌਗਰ ਬਣ ਸਕਦੀ ਆ, ਤੂੰ ਲੋਕਾਂ ਨੂੰ ਮੋਟੀਵੇਟ ਕਰ, ਵੀ ਤੂੰ ਜਾ ਕੇ ਮੋਟੀਵੇਟ ਕਰ ਵੀ ਦੇਖੋ ਮੈਂ ਇੰਨੀ ਜ਼ਿਆਦਾ ਤਕਲੀਫ 'ਚ ਹੋਣ ਦੇ ਬਾਵਜੂਦ ਵੀ ਮੈਂ ਬਾਹਰ ਨਿਕਲ ਆਈ ਹਾਂ। ਬਸ ਮੇਰੀ ਭੈਣ ਪੋਜ਼ੀਟਿਵ ਰਹਿਣਾ ਤੇ ਫਿਕਰ ਨਹੀਂ ਕਰਨਾ।
ਹਾਂ, ਪੋਜ਼ੀਟਿਵ।
ਜੇ ਤੇਰੀ ਬਾਂਹ ਦੇ ਵਿੱਚ ਕੋਈ ਵੀ ਦਿੱਕਤ ਆਵੇ, ਆਪਾਂ ਅਸੀਂ ਤੇਰੇ ਨਾਲ ਆ। ਵਿਪਲ ਹੁਣੀ ਵੀ ਕਹਿ ਕੇ ਗਏ ਆ, ਡਾਕਟਰ ਸਾਹਿਬ ਵੀ ਕਹਿ ਕੇ ਗਏ ਆ, ਦੇਖੋ ਇੰਨਾ ਪੈਸਾ ਵੀ ਲੱਗਿਆ ਪੁੱਤ ਬਾਂਹ ਤੇ, ਹੁਣ ਇਹਦੀ ਪ੍ਰੈਕਟਿਸ ਤੂੰ ਕਰਨੀ ਹੈ।
ਹਾਂਜੀ।
ਜਿਵੇਂ ਆਹ ਬਾਂਹ ਬਰਾਬਰ ਕਰੀ ਦੋਨੋਂ ਬਾਹਾਂ ਇੱਦਾਂ, ਆ ਦੇਖੋ ਹੁਣ ਤੇਰੇ ਬਾਹਾਂ ਦਾ ਸਾਈਜ਼ ਦੋਵਾਂ ਦਾ ਬਰਾਬਰ ਆ, ਹਨਾ।
ਪ੍ਰੈਕਟਿਸ ਮੈਂ ਰੋਜ਼। ਹਾਂ।
ਹੁਣ ਇਸ ਬਾਂਹ ਤੋਂ ਤੂੰ ਕੰਮ ਲੈਣਾ, ਕਿਵੇਂ ਲੈਣਾ? ਆਪਣੇ ਮੂੰਹ ਦੇ ਨਾਲ ਪਾਣੀ ਵੀ ਪੀ ਸਕਦੀ ਹੈ ਇਹਦੇ ਨਾਲ, ਬਸ ਉਹ ਤੇਰੀ ਮੂਵਮੈਂਟ ਤੇ ਡਿਪੈਂਡ ਕਰਦਾ ਵੀ ਤੂੰ ਕਿੱਦਾਂ ਕਰਨੀ।
Will power ਹੋਣੀ ਚਾਹੀਦੀ ਹੈ।
Will power ਵਧਾ ਲਾ, ਹਨਾ। ਹੁਣ ਗਰਮੀ ਵੀ ਥੋੜ੍ਹੀ, ਉਹ ਸੈਂਸਰ ਗਰਮੀ ਹੋਣ ਨਾਲ ਗਿੱਲੇ ਹੋ ਜਾਂਦੇ, ਫਿਰ ਉਹ ਕੰਮ ਨਹੀਂ ਕਰਦੇ।
ਹਾਂ, ਗਿੱਲੇ
ਹੌਲੀ ਹੌਲੀ ਹੋ ਜੂ। ਇੱਕ ਇਹਦੇ ਥੱਲੇ ਅੰਦਰ ਨਾ ਕੱਪੜਾ ਲਪੇਟ ਦਿੰਦੇ, ਪਤਲੀ ਜਰਾਬ ਜੀ ਟਾਈਪ।
ਕੱਪੜਾ ਪਾਊਡਰ। ਹਾਂ, ਉਹ ਮੇਰਾ ਬੈਗ ਹੈ ਨਾ, ਉਹਦੇ ਵਿੱਚ ਨੀ ਕੈਪ ਦਿੱਤਾ ਉਹਨਾਂ ਨੇ ਮੈਨੂੰ।
ਹੂੰ ਤੇ ਬਸ ਤੂੰ ਮੇਰੀ ਭੈਣ ਬਣ ਕੇ ਹੁਣ ਜ਼ਿੰਮੇਵਾਰੀ ਨਾਲ ਘਰੇ ਰਹਿਣਾ
ਮੈਂ ਤੁਹਾਨੂੰ ਚੁੱਕਣ ਦਾ ਮੌਕਾ ਨਹੀਂ ਦਊਂਗੀ, ਕੁਛ ਵਧੀਆ ਹੀ ਸੁਣਨ ਨੂੰ ਮਿਲੂਗਾ ਮੇਰੇ ਬਾਰੇ ਜੇ ਮਿਲੂਗਾ।
ਬਸ। ਬਸ ਪਲੀਜ਼ ਇਹ ਇਹ ਬਸ ਇਹ ਧਿਆਨ ਰੱਖਣਾ।
ਇੰਨਾ ਮੈਂ ਪ੍ਰੋਮਿਸ ਕਰਕੇ ਜਾ ਰਹੀ ਹਾਂ ਤੁਹਾਨੂੰ, ਮੈਂ ਬਲੌਗ ਬਣਾਵਾਂਗੀ ਮੈਂ ਪੱਕਾ।
ਭਰਾ ਵਾਂ, ਜੇ ਤੂੰ ਮੈਨੂੰ ਆਪਣਾ ਭਰਾ ਮੰਨਦੀ ਆ, ਬਸ ਸਾਡੀ ਅੱਖ ਨੀਵੀਂ ਨਾ ਕਰਨਾ।
ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ।
ਸਾਨੂੰ ਕੋਈ ਆ ਕੇ ਇਹ ਨਾ ਕਹੇ ਵੀ ਤੁਸੀਂ ਜਿਹੜੀ ਕੁੜੀ ਨੂੰ ਲੈ ਕੇ ਆਏ ਸੀ ਉਹ ਮੰਗਦੀ ਫਿਰਦੀ ਹੈ।
ਮੈਂ ਕਹਿ ਰਹੀ ਹਾਂ ਤੁਹਾਨੂੰ ਤਾਰੀਫਾਂ ਹੀ ਸੁਣਨ ਨੂੰ ਮਿਲਣਗੀਆਂ, ਪੱਕਾ ਪ੍ਰੋਮਿਸ ਹੈ।
ਪੱਕਾ ਪ੍ਰੋਮਿਸ? ਬਸ ਆਹ ਹੱਥ ਨਾਲ ਹੀ ਕਰ ਲੈ ਪ੍ਰੋਮਿਸ, ਠੀਕ ਹੈ। ਤੇ ਇਹ ਮੇਰੀ ਛੋਟੀ ਭੈਣ ਅੱਜ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੀ ਆ। ਇੱਕ ਤਾਂ ਆ ਤੇਰਾ ਫੋਨ ਸੀ ਕੋਮਲ ਪੁੱਤ,
ਇਹ ਮੇਰਾ, ਮੇਰੇ ਕੋਲ ਫੋਨ ਹੀ ਨਹੀਂ ਹੈ, ਇਹਦਾ ਫੋਨ ਹੈ ਜੀ।
ਇਹਦਾ ਫੋਨ ਆ ਚਲੋ।
ਇਹ
ਤੇ ਇੱਕ ਆ ਪੁੱਤ ਤੇਰੇ ਸਰਟੀਫਿਕੇਟ ਇੱਕ ਵਾਰੀ ਚੈੱਕ ਕਰ ਲੈ ਸਾਰੇ, ਦੇਖ ਤੇਰੀ ਲਾਈਫ ਦਾ ਬਹੁਤ ਵੱਡੀ ਇਨਵੈਸਟਮੈਂਟ ਆ।
ਪੂਰੀ ਹੋਣੇ ਜ਼ਰੂਰੀ।
ਨਹੀਂ ਦੇਖ ਲੈ ਪੁੱਤ, ਇੱਕ ਵਾਰੀ ਦੇਖ ਲੈ। ਚਲੋ ਮੈਂ ਚੰਡੀਗੜ੍ਹ ਵਾਲਿਆਂ ਨੂੰ ਬੇਨਤੀ ਆ ਭਾਈ ਧਿਆਨ ਰੱਖਿਓ, ਯੂਨੀਵਰਸਿਟੀ ਵਾਲਿਆਂ ਨੂੰ ਖਾਸ ਕਰਕੇ ਸਾਡੀ ਬੇਨਤੀ ਆ, ਇਹਦੀ ਸਪੋਰਟ ਕਰਨੀ ਆ, ਇਹਨੂੰ ਆਪਾਂ ਬੈਗਰ ਨਹੀਂ ਬਣਨ ਦੇਣਾ।
ਹਿਊਮਨ ਰਾਈਟ ਡਿਪਾਰਟਮੈਂਟ 'ਚ ਜਾਵਾਂਗੀ, ਕੰਮ ਦਾ ਪਤਾ ਕਰਨ, ਕੰਮ ਦਾ ਕੰਮ ਮੰਗਾਂਗੇ।
ਹਿਊਮਨ ਰਾਈਟ ਡਿਪਾਰਟਮੈਂਟ ਦੇ ਵਿੱਚ ਜਾ ਕੇ ਕੋਈ ਕੰਮ ਮੰਗ ਲਾ ਉਹਨਾਂ ਤੋਂ, ਤੈਨੂੰ ਕੰਮ ਦੇਣਗੇ ਉਹ, ਬਿਲਕੁਲ ਦੇਣਗੇ ਉਹ।
ਹਾਂ, ਪੱਕਾ ਮੈਨੂੰ ਪਤਾ ਦੇਣਗੇ, ਉੱਥੇ ਹੀ ਪਤਾ ਕਰਨਾ।
ਉਹ ਭੈਣ ਅਪਨੀਤ ਕੌਰ ਨੂੰ ਮਿਲ ਲਈ, ਮੈਂ ਵੀ ਉਹਨਾਂ ਨੂੰ ਰਿਕੁਐਸਟ ਕਰੂੰਗਾ, ਤੈਨੂੰ ਕੋਈ ਨਾ ਕੋਈ ਜੌਬ ਦਵਾ ਦੇਣਗੇ, ਪ੍ਰੋਮਿਸ ਆਏ ਤੇਰੇ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਜੇ ਤੂੰ ਚੰਗੇ ਤਰੀਕੇ ਨਾਲ ਜੌਬ ਕਰੇਂਗੀ, ਚੰਗੀ ਜੌਬ ਮਿਲੂਗੀ ਤੈਨੂੰ।
ਵਧੀਆ ਪੁੱਤ, ਸਿਟਿੰਗ ਜੌਬ ਮਿਲ ਜੂਗੀ ਤੈਨੂੰ।
ਮੈਂ ਪੱਕਾ ਜਾਵਾਂਗੀ ਇੱਥੋਂ, ਅੱਜ ਨਹੀਂ ਕੱਲ੍ਹ ਜਾਵਾਂਗੀ।
ਆ ਦੋ ਕੋਈ ਨਾ ਇੱਕ ਦੋ ਦਿਨ ਲਾ ਕੇ ਆਰਾਮ ਨਾਲ ਰਿਲੈਕਸ ਹੋ ਕੇ ਜਾਈਂ ਆਪਦਾ, ਠੀਕ ਆ? ਠੀਕ ਠੀਕ ਹੈ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਜਿੰਨੇ ਭੈਣਾਂ ਭਰਾਵਾਂ ਨੇ ਸਾਥ ਦਿੱਤਾ, ਉਹਨਾਂ ਦਾ thank you.